ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ak punjaban channel ਤੇ। ਜੀ ਹੁਣ ਜਿਸ ਤਰ੍ਹਾਂ ਸਰਦੀ ਆ ਗਈ ਆ ਤੇ ਬੱਚਿਆਂ ਨੂੰ ਸਰਦੀ ਬਹੁਤ ਜਲਦੀ ਲੱਗ ਜਾਂਦੀ ਆ, ਤੇ ਇਹਦਾ ਜਦੋਂ ਹੈ ਤੇ ਪੁਰਾਣੀ ਚੀਜ਼ ਹੀ ਆ, ਪਰ ਕਈ ਵਾਰੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਨਾ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ। ਤੇ ਵਿੱਚ ਭੈਣਾਂ ਕਈ ਕਮੈਂਟ ਕਰ ਦਿੰਦੀਆਂ ਵੀ ਇਹ ਪੁਰਾਣਾ ਤਰੀਕਾ ਆ। ਹੈ ਹੁੰਦੀਆਂ ਸਾਰੀਆਂ ਚੀਜ਼ਾਂ ਪੁਰਾਣੀਆਂ ਹੀ ਆ, ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਵਧੀਆ ਹੁੰਦੀਆਂ, ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਇਸ ਕਰਕੇ ਆਪਾਂ ਕਹਿੰਦੇ ਨੇ ਚਲੋ ਆਪਾਂ video ਬਣਾ ਲੈਂਦੇ ਆ, ਨਾਲੇ ਸਾਡੇ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਆ ਪਤਾ ਲੱਗ ਜਾਊਗਾ। ਜਿੱਦਾਂ ਕਹਿੰਦੇ ਹੁਣ ਆਪਾਂ ਹੁਣ ਸਰਦੀ ਹੈਗੀ ਆ, ਨਾ ਤਾਂ ਆਪਾਂ ਬੱਚਿਆਂ ਨੂੰ ਖੇਡਣ ਤੋਂ ਰੋਕ ਸਕਦੇ ਤਾਂ ਵੱਡੇ ਬੱਚਿਆਂ ਨੇ ਕੰਮਾਂ ਤੇ ਵੀ ਜਾਣਾ ਆ, ਹਨਾ। ਤਾਂ ਆਪਾਂ ਹੁਣ ਜੇ ਕਹੀ ਜਾਈਏ ਹਰ ਵੇਲੇ ਹਾਏ ਸਰਦੀ ਹਾਏ ਸਰਦੀ, ਤਾਂ ਆਪਣਾ ਇਦਾਂ ਵੀ ਨਹੀਂ ਸਰਦਾ ਹੈਗਾ। ਤੇ ਆਪਾਂ ਬੱਚਿਆਂ ਨੂੰ ਆਹ ਚੀਜ਼ ਤੁਸੀਂ ਵੀ ਬਣਾ ਕੇ ਦਿਆ ਕਰੋ, ਜੋ ਤੁ ਅੱਗੇ ਅਸੀਂ ਪਹਿਲਾਂ ਵੀ, ਮੈਂ ਤਾਂ ਪਹਿਲਾਂ ਤੋਂ ਬੱਚਿਆਂ ਨੂੰ ਇਹ ਚੀਜ਼ ਬਣਾ ਕੇ ਦਿੰਦੀ ਆ। ਜੇ ਤੁਸੀਂ ਅੱਗੇ ਨਹੀਂ ਕਦੇ ਇਹ ਚੀਜ਼ ਦੇਖੀ ਤਾਂ ਤੁਸੀਂ ਇਹ ਜ਼ਰੂਰ ਦੇਖ ਲਵੋ। ਮੈਨੂੰ ਲੱਗਦਾ ਵੀ ਇਹ ਸਾਰੇ ਜਾਣੇ ਇਹਨੂੰ ਬਣਾਉਂਦੇ ਹੀ ਬਣਾਉਂਦੇ ਆ, ਤੇ ਤੁਸੀਂ ਇਸ ਤਰ੍ਹਾਂ ਬਣਾਇਆ ਕਰੋ ਤਾਂ ਆਪਣੇ ਬੱਚਿਆਂ ਨੂੰ ਦਿਆ ਕਰੋ। ਇਸ ਤਰ੍ਹਾਂ ਕੀ ਹੁੰਦਾ ਆ, ਜਿਹੜਾ ਸਰਦੀ ਲੱਗਣ ਤੋਂ ਨਾ ਥੋੜਾ ਬਚਾਅ ਰਹਿੰਦਾ ਆ। ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਪਹਿਲੇ ਟਾਈਮ ਦੇ ਵਿੱਚ ਜੇ ਕਿਸੇ ਨੂੰ ਸਰਦੀ ਹੋ ਜਾਂਦੀ ਸੀ, ਜਿੱਦਾਂ ਮਤਲਬ ਖੰਘ ਰੇਸ਼ਾ ਜਾਂ ਜ਼ੁਕਾਮ ਲੱਗ ਜਾਂਦਾ ਸੀ, ਤਾਂ ਕਹਿੰਦੇ ਹੁੰਦੇ ਸੀ ਸੇਵੀਆਂ ਬਣਾ ਕੇ ਰਾਤ ਨੂੰ ਸੌਣ ਲੱਗੇ ਤਾਂ ਦੇ ਦਿਓ, ਤੇ ਫਿਰ ਉਹਨਾਂ ਨੂੰ ਰਜਾਈ ਦੇ ਵਿੱਚ ਲੰਮੇ ਪਾ ਦਿਓ, ਫਿਰ ਫਿਰ ਬਾਹਰ ਨਾ ਨਿਕਲਣਾ, ਇਸ ਤਰ੍ਹਾਂ ਜਿਹੜਾ ਹੈ ਠੀਕ ਹੋ ਜਾਂਦਾ ਸੀ। ਪਰ ਹੁਣ ਜਿਹੜੀਆਂ ਘਰ ਦੀਆਂ ਵੱਟੀਆਂ ਸੇਵੀਆਂ ਆ, ਇੱਕ ਤਾਂ ਹੁਣ ਕੋਈ ਵੱਟਦਾ ਨਹੀਂ ਹੈਗਾ, ਤਾਂ ਐਵੇਂ ਕਾਹਤੋਂ ਕਹਿਣਾ ਸਾਡੇ ਵੀ ਨਹੀਂ ਕੋਈ ਵੱਟਦੇ, ਅਸੀਂ ਸੇਵੀਆਂ ਦੇਖੀਆਂ ਹੀ ਨਹੀਂ ਹੈਗੀਆਂ ਹੁਣ ਤਾਂ। ਤੇ ਹੁਣ ਜੀ ਆਪਾਂ ਆਹ ਜਿਹੜਾ ਤਰੀਕਾ ਹੈ ਨਾ, ਇਹ ਬਹੁਤ ਪੁਰਾਣਾ ਆ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹ ਜ਼ਰੂਰ ਇਹਨੂੰ ਦੇਖ ਲੈਣ। ਤਾਂ ਆਪਣੇ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਨਾ ਰਾਤ ਨੂੰ ਦੇਣਾ ਆ ਇਹਨੂੰ, ਤੇ ਤੁਸੀਂ ਇਹਨੂੰ ਰਾਤ ਨੂੰ ਬਣਾਉਣਾ ਹੈ, ਤੇ ਰਾਤ ਨੂੰ ਜਿੱਦਾਂ ਖਾਣਾ ਖਾਣ ਤੋਂ ਬਾਅਦ ਰੋਟੀ ਘੱਟ ਖਾਣੀ ਆ, ਕਿਉਂਕਿ ਇਹ ਜਦੋਂ ਬਣਾਉਣ ਤੋਂ ਬਾਅਦ ਨਾ ਥੋੜਾ ਜਿਹਾ ਜਿੱਦਾਂ ਆ ਦੁੱਧ ਜਿਹੜਾ ਇਹ ਭਾਰਾ ਹੋ ਜਾਂਦਾ ਆ, ਤਾਂ ਕਰਕੇ ਨਾ ਇਹਨੂੰ ਤੁਸੀਂ ਖਾਣਾ ਜਿਹੜਾ ਆ ਰੋਟੀ ਆ ਥੋੜੀ ਘੱਟ ਹੀ ਖਾਣੀ ਆ। ਜੇ ਦੋ ਰੋਟੀਆਂ ਦੀ ਭੁੱਖ ਆ ਤਾਂ ਤੁਸੀਂ ਇੱਕੋ ਹੀ ਰੋਟੀ ਖਾਣੀ ਆ, ਤਾਂ ਜੋ ਇਹ ਜਿਹੜਾ ਆਪਣਾ ਬੈਲੈਂਸ ਆ ਬਰਾਬਰ ਜਿਹਾ ਰਵੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਂਦੇ ਆ, ਆਪਾਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਬਣਾ ਕੇ ਦਿੰਦੇ ਆ। ਗੈਸ ਔਨ ਕਰ ਲਿਆ ਆ, ਇਹਨੂੰ ਘੱਟ ਗੈਸ ਤੇ ਆਪਾਂ ਰੱਖਣਾ ਆ, ਕਿਉਂਕਿ ਜਿਹੜਾ ਆਪਣਾ ਇਹ ਫਰਾਈ ਪੈਨ ਆ ਨਾ, ਇਹ ਵੀ ਬਹੁਤ ਪਤਲਾ ਆ। ਤੇ ਹੁਣ ਤੋਂ ਉੱਪਰ ਰੱਖ ਦੇ ਇਹਨੂੰ, ਤੇ ਇਹਦੇ ਵਿੱਚ ਥੋੜਾ ਜਿਹਾ ਘਿਓ ਪਾ ਲਾ, ਜਿੱਦਾਂ ਕਿਉਂਕਿ ਹੁਣ ਆਪਾਂ ਇਹਨੂੰ ਦੋ ਕੱਪ ਹੀ ਜਿਹੜੇ ਬਣਾਉਣੇ ਆ, ਆਪਾਂ ਜ਼ਿਆਦਾ ਨਹੀਂ ਬਣਾਉਣਾ ਹੈਗਾ, ਤੇ ਇਸ ਕਰਕੇ ਆਪਾਂ ਥੋੜਾ ਜਿਹਾ ਘਿਓ ਪਾਉਣਾ ਆ ਤੇ ਗੈਸ ਨੂੰ ਬਿਲਕੁਲ ਘੱਟ ਰੱਖਣਾ ਆ। ਹੋ ਸਕੇ ਤਾਂ ਤੁਸੀਂ ਨਾ ਇਹਨੂੰ ਮੋਟੇ ਭਾਂਡੇ ਦੇ ਵਿੱਚ, ਜਿੱਦਾਂ ਭਾਰਾ ਭਾਂਡਾ ਆ ਉਹਦੇ ਵਿੱਚ ਬਣਾਓ, ਪਰ ਇਹ ਜਿਹੜਾ ਸਾਡਾ ਫਰਾਈ ਪੈਨ ਜਿਹਾ ਹੈ ਨਾ, ਆਹ ਚਾਹ ਵਾਲਾ ਆ, ਇਹਨੂੰ ਕੀ ਕਹਿੰਦੇ ਆ ਜੋ ਵੀ, ਤੇ ਇਹ ਪਤਲਾ ਆ, ਇਹਨੂੰ ਘੱਟ ਗੈਸ ਤੇ ਆਪਾਂ ਬਣਾਉਣਾ, ਬਿਲਕੁਲ ਘੱਟ ਗੈਸ ਕਰਨਾ ਆ। ਆ ਦੇਖੋ ਘੇ ਪਿਘਲ ਗਿਆ ਆ, ਤਾਂ ਹੁਣ ਇਹਦੇ ਵਿੱਚ ਆਪਾਂ ਜਿਹੜਾ ਬੇਸਣ ਆ ਉਹ ਪਾਉਣਾ ਆ।
ਲਓ ਜੀ, ਆਪਾਂ ਇਹਦੇ ਵਿੱਚ ਹੁਣ ਆ ਬੇਸਣ ਜਿਹੜਾ ਆ ਪਾ ਦਿੱਤਾ ਆ। ਇੱਕ ਚਮਚਾ ਹੋਰ ਬੇਸਣ ਦਾ ਮੈਂ ਕਹਿੰਦੀ ਪੈ ਜਾਣਾ ਹਲੇ। ਜ਼ਿਆਦਾ ਬੇਸਣ ਵੀ ਨਹੀਂ ਪਾਉਣਾ ਹੈਗਾ ਵੀ ਬਿਲਕੁਲ ਹੀ ਉਹ ਕੜਾਹ ਜਿਹਾ ਹੀ ਬਣ ਜਾਵੇ, ਆਪਾਂ ਕੜਾਹ ਵੀ ਨਹੀਂ ਬਣਾਉਣਾ ਹੈਗਾ। ਤੇ ਤੁਹਾਨੂੰ ਦੱਸਦੇ ਬਸ ਆਹ ਦੇਖੋ ਥੋੜਾ ਜਿਹਾ ਬੇਸਣ ਪਾਉਣਾ ਹੈ ਆਪਾਂ, ਆਹ ਡੇਢ ਤੋਂ ਦੋ ਚਮਚੇ ਮਸੀਂ ਬੇਸਣ ਦੇ ਆਪਾਂ ਪਾਏ ਆ। ਤੇ ਜਾਂ ਤੁਸੀਂ ਨਾ ਘੀ ਨੂੰ ਜਿੱਦਾਂ ਜ਼ਿਆਦਾ ਗਰਮ ਕਰ ਲਓ ਤੇ ਫਿਰ ਬਾਅਦ ਚ ਗੈਸ ਬੰਦ ਕਰ ਦਿਓ, ਤੇ ਉਹਦੇ ਨਾਲ ਵੀ ਬਹੁਤ ਵਧੀਆ ਇਹ ਬਣ ਜਾਂਦਾ ਆ। ਫਿਰ ਕਿਉਂਕਿ ਸੇਕ ਆਪਣਾ ਹੀ ਬਹੁਤ ਹੁੰਦਾ ਸੀ ਵੀ ਹੁਣ ਜਿਹੜਾ ਗੈਸ ਆ ਬੰਦ ਕੀਤਾ ਹੋਇਆ, ਤੇ ਜੇ ਲੋੜ ਪਈ ਤਾਂ ਗੈਸ ਨੂੰ ਦੁਬਾਰਾ ਵੀ ਚਲਾ ਲਵਾਂਗੇ। ਪਰ ਹੈ ਨਾ ਸੇਕ ਇੰਨਾ ਹੀ ਇਹਦਾ ਸੇਕ ਬਹੁਤ ਆ, ਤੇ ਇਹਦੇ ਨਾਲ ਹੀ ਇਹਨੇ ਜਿਹੜਾ ਬੇਸਣ ਆ ਭੁੱਜ ਜਾਣਾ ਹੈ ਮੈਨੂੰ ਲੱਗਦਾ। ਲਓ ਆਪਾਂ ਚਮਚਾ ਬਸ ਇਹਨੂੰ ਆਪਾਂ ਨਾ ਬਰਾਊਨ ਜਿਹਾ ਕਰਨਾ, ਜਿਹੜਾ ਇਹਦਾ ਕੱਚਾ ਪਨ ਆ ਨਾ ਉਹ ਨਿਕਲ ਜਾਵੇ ਇਸ ਤਰ੍ਹਾਂ, ਹਨਾ।
ਜਾਂ ਫਿਰ ਜ਼ਿਆਦਾ ਗੈਸ ਚਲਾ ਕੇ ਨਾ ਫਿਰ ਇਦਾਂ ਵੀ ਰੱਖ ਸਕਦੇ ਥੋੜਾ ਉੱਚਾ ਹੱਥ ਦੇ ਵਿੱਚ ਫੜ ਕੇ।
ਹਾਂ ਹਾਂ, ਉੱਚਾ ਰੱਖ ਲਓ ਜੇ ਹਲਕਾ ਭਾਂਡਾ ਆ ਤਾਂ, ਤੇ ਜਾਣੀ ਕਿ ਸੜਨ ਨਹੀਂ ਦੇਣਾ ਆਪਾਂ ਇਹਨੂੰ, ਥੱਲੇ ਨਹੀਂ ਲੱਗਣ ਦੇਣਾ, ਤੇ ਇਦਾਂ ਬਰਾਊਨ ਜਿਹਾ ਕਰ ਲੈਣਾ।
ਹਮ ਬਰਾਊਨ ਬਰਾਊਨ ਜਿਹਾ ਨਾ।
ਦੇਖੋ ਇਸ ਤਰ੍ਹਾਂ, ਹਨਾ।
ਆ ਦੇਖੋ, ਥੱਲੇ ਵੀ ਨਹੀਂ ਲੱਗਿਆ, ਬਰਾਊਨ ਵੀ ਹੋ ਗਿਆ।
ਹਾਂ, ਤੇ ਬਾਕੀ ਕਈਆਂ ਭੈਣਾਂ ਨੇ ਨਾ ਮੈਨੂੰ ਕਮੈਂਟ ਕੀਤਾ ਸੀ ਜਿਹੜੀ ਘਿਓ ਵਾਲੀ video ਆ, ਕਈਆਂ ਨੇ ਤੇ ਮੈਨੂੰ ਬਹੁਤ ਜਿੱਦਾਂ ਮੂਰਖ ਵੀ ਕਿਹਾ। ਚਲੋ ਕੋਈ ਗੱਲ ਨਹੀਂ ਜੀ, ਸਿਰ ਮੱਥੇ ਤੁਸੀਂ ਮੈਨੂੰ ਮੂਰਖ ਕਿਹਾ ਤੇ ਕੋਈ ਗੱਲ ਨਹੀਂ। ਕਈਆਂ ਭੈਣਾਂ ਨੇ ਮੇਰੀ ਉਸ video ਨੂੰ ਬਹੁਤ ਵਧੀਆ ਕਿਹਾ ਤੇ ਮੈਨੂੰ ਬਹੁਤ ਚੰਗਾ ਲੱਗਾ। ਤੇ ਕਈਆਂ ਹੁਣ ਨਾ ਤੁਸੀਂ ਪੁੱਛਿਆ ਸੀ ਵੀ ਉਸ ਆਟੇ ਦਾ ਕੀ ਕਰਨਾ ਆ, ਜੇ ਤੁਸੀਂ ਕਹੋ ਤਾਂ ਮੈਂ ਉਸ ਆਟੇ ਦਾ ਨਾ ਤੁਹਾਨੂੰ ਕੁਝ ਬਣਾ ਕੇ ਦਿਖਾ ਦਊਂਗੀ, ਤੇ ਮੈਂ ਅੱਗੇ ਉਹ ਜਿਹੜੀ video ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ ਕਿ ਜਿਹੜਾ ਘਿਓ ਵਾਲਾ ਆਟਾ ਆ ਉਹ ਘਾਟਾ ਪੈ ਗਿਆ ਆ ਤੇ ਹੁਣ ਉਹ ਪੂਰਾ ਕੌਣ ਕਰੂਗਾ। ਆਪਾਂ ਪੂਰਾ ਕਰਾਂਗੇ ਜੀ, ਬਿਲਕੁਲ ਸਿਰ ਮੱਥੇ ਤੁਹਾਡੀ ਗੱਲ, ਤੇ ਮੈਂ ਤੁਹਾਨੂੰ ਉਹ video ਜ਼ਰੂਰ ਬਣਾ ਕੇ ਦਿਖਾ ਲੂੰਗੀ। ਤੇ ਇੱਧਰ ਆਪਣਾ ਜਿਹੜਾ ਬੇਸਣ ਆ ਹੁਣ ਇਹ ਮੈਨੂੰ ਲੱਗਦਾ ਭੁੱਜ ਚੁੱਕਾ, ਥੋੜੀ ਸਮੈਲ ਵੀ ਆਉਣ ਲੱਗ ਪਈ ਆ ਇਹਦੀ।
ਕਲਰ ਵੀ ਚੇਂਜ ਹੋ ਗਿਆ।
ਹਾਂ, ਕਲਰ ਵੀ ਚੇਂਜ ਹੋ ਗਿਆ, ਦੇਖ ਲਓ ਥੋੜਾ ਜਿਹਾ ਚੇਂਜ ਹੋ ਗਿਆ ਨਾ। ਬਸ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕਲਰ ਇਹਦਾ ਚੇਂਜ ਕਰਨਾ ਆ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਗੈਸ ਨੂੰ ਬੰਦ ਕਰਤਾ ਆ, ਤੇ ਹੁਣ ਇਹਦੇ 'ਚ ਆਪਾਂ ਦੁੱਧ ਪਾਉਣਾ ਆ। ਚਮਚਾ ਬਾਹਰ ਕੱਢ ਲਾ ਲੈਂਦੇ ਆ, ਮੈਂ ਕਹੀ ਪਾਉਣੇ ਦੋ ਕੱਪ ਕਿਉਂਕਿ ਅਸੀਂ ਦੋ ਜਣੀਆਂ ਹੀ ਆ ਪੀਣ ਵਾਲੀਆਂ। ਬਸ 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 ਪਾ ਦਿਓ ਜੀ ਦੁੱਧ ਹੁਣ ਇਹਦੇ ਵਿੱਚ। ਲਓ ਜੀ, ਦੁੱਧ ਆਪਾਂ ਪਾ ਲੈਂਦੇ ਆ, ਇੱਕ ਕੱਪ ਪਾ ਲਿਆ ਤੇ ਦੂਸਰਾ ਕੱਪ ਆਪਾਂ ਲੱਗੇ ਪਾਉਣ। ਹੁਣ ਆਹ ਦੇਖ ਲਓ ਇਸ ਤਰ੍ਹਾਂ ਹੋ ਜਾਂਦਾ ਆ ਇਹ, ਆਹ ਦੇਖੋ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਗਰਮ ਕਰਾਂਗੇ ਤੇ ਇਹਦੇ ਵਿੱਚ ਚੀਨੀ ਵੀ ਪਾਵਾਂਗੇ। ਤੇ ਸਾਡੇ ਕੋਲ ਨਾ ਥੋੜਾ ਜਿਹਾ ਜਿਹੜਾ ਬੇਸਣ ਹੈ ਥੱਲੇ ਲੱਗ ਗਿਆ, ਤੁਸੀਂ ਕੋਸ਼ਿਸ਼ ਇਹ ਕਰਨੀ ਆ ਵੀ ਬੇਸਣ ਥੱਲੇ ਨਹੀਂ ਲੱਗਣ ਦੇਣਾ, ਉਹਦੇ ਨਾਲ ਨਾ ਫਿਰ ਜਿਹੜਾ ਟੇਸਟ ਹੈ ਉਹ ਚੰਗਾ ਨਹੀਂ ਆਉਂਦਾ ਹੈਗਾ। ਤੇ ਬਹੂ ਰਾਣੀ ਸਾਡੀ ਜਿਹੜੀ ਮਿੱਠਾ ਪੀਂਦੀ ਨਹੀਂ ਹੈਗੀ, ਚੀਨੀ ਬਿਲਕੁਲ ਨਹੀਂ ਪੀਂਦੀ, ਇਹਨੇ ਆਪਦੇ ਲਈ ਨਾ ਇੱਦਾਂ ਹੀ ਕੱਢਣਾ ਆ ਇਹ ਬੇਸਣ ਵਾਲਾ ਦੁੱਧ। ਤੇ ਇਹਨੂੰ ਤੁਸੀਂ ਕੀ ਕਹਿੰਦੇ ਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਤੇ ਇਹਨੂੰ ਸੀਰਾ ਕਹਿ ਦਿੰਦੇ, ਪਰ ਇਹ ਸੀਰਾ ਨਹੀਂ ਹੈਗਾ, ਤੇ ਕਈ ਇਹਨੂੰ ਸੁੜਕਾ ਵੀ ਕਹਿੰਦੇ ਆ। ਤੇ ਤੁਸੀਂ ਕੀ ਕਹਿੰਦੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਜੀ ਹੁਣ ਆਪਣੇ ਬੱਚਿਆਂ ਨੂੰ ਨਾ ਇਸ ਤਰ੍ਹਾਂ ਹੀ ਸਰਦੀਆਂ ਸਰਦੀਆਂ ਦੁੱਧ ਤਾਂ ਆਪਾਂ ਪਿਲਾਉਣਾ ਹੀ ਹੁੰਦਾ ਆ, ਬਜਾਏ ਬੋਨਵੀਟਾ, ਕੰਪਲੈਨ, ਓਰਾ ਪਰਾ ਪਾਉਣ ਦੀ ਬਜਾਏ ਨਾ ਤੁਸੀਂ ਆਹ ਚੀਜ਼ ਆਪਣੇ ਬੱਚਿਆਂ ਨੂੰ ਪਿਲਾਇਆ ਕਰੋ, ਤੇ ਤਾਂ ਜੋ ਸਰਦੀ ਤੋਂ ਬਚੇ ਰਹਿਣ। ਬੱਚੇ ਹੋਏ, ਵੱਡੇ ਹੋਏ, ਸਭ ਨੂੰ ਤੁਸੀਂ ਦਿਆ ਕਰੋ ਕਿ ਫਿਰ ਇਹਦੇ ਨਾਲ ਸਰਦੀ ਤੋਂ ਜਿਹੜਾ ਆ ਬਚਾਅ ਹੋਇਆ ਰਹਿੰਦਾ ਆ, ਖੰਘ ਰੇਸ਼ਾ ਜਿਹੜੀ ਆ ਘੱਟ ਹੁੰਦੀ ਆ। ਵੈਸੇ ਵੀ ਤੁਹਾਨੂੰ ਪਤਾ ਹੀ ਆ ਕਿ ਆਪਾਂ ਕਹਿੰਦੇ ਹੁੰਦੇ ਬੇਸਣ ਬਹੁਤ ਚੰਗਾ ਹੁੰਦਾ ਆ ਖਾਣਾ, ਤੇ ਤੁਸੀਂ ਇਸ ਤਰ੍ਹਾਂ ਨਾ ਬਣਾ ਕੇ ਆਪਣੇ ਬੱਚਿਆਂ ਨੂੰ ਦਿਆ ਕਰੋ। ਜੇ ਤੁਹਾਨੂੰ ਮੇਰੀ video ਵਧੀਆ ਲੱਗੀ ਹੋਵੇ ਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹੁਣ ਉਹਨੇ ਆਪਣਾ ਕੱਪ ਤੇ ਜੀ ਕੱਢ ਲਿਆ ਆ, ਤੇ ਮੇਰੇ ਇੱਕ ਕੱਪ ਦੇ ਲਈ ਉਹਨੇ ਸ਼ੱਕਰ ਵਿੱਚ ਪਾ ਦੇਣੀ ਆ। ਆਹ ਲਓ ਜੀ, ਆਪਾਂ ਇਹ ਸ਼ੱਕਰ ਵਰਤਦੇ ਆ, ਕਦੇ ਖੰਡ ਵੀ ਪਾ ਲਈਦੀ ਆ ਤੇ ਕਦੇ ਸ਼ੱਕਰ ਵੀ ਪਾ ਲਈਦੀ ਆ। ਇਹ ਦੁੱਧ ਜਿਹੜਾ ਬੜਾ ਟੇਸਟੀ ਆ, ਜੇ ਤੁਸੀਂ ਦਿਨੇ ਵੀ ਪੀਓਗੇ ਨਾ ਤੇ ਤੁਹਾਨੂੰ ਭੁੱਖ ਨਹੀਂ ਲੱਗੂਗੀ, ਕਿੰਨਾ ਚਿਰ ਭੁੱਖ ਨਹੀਂ ਲੱਗਦੀ ਹੈਗੀ ਇਹਦੇ ਨਾਲ, ਹਨਾ। ਤੇ ਬਸ ਜੀ ਅੱਜ ਦੀ video ਇੰਨੀ ਆ, ਆਪਾਂ ਮਿਲਾਂਗੇ ਇੱਕ ਨਵੀਂ video ਦੇ ਨਾਲ, ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।